ਇੱਕ ਹੋਰ ਤੁਸੀਂ ਦੂਜਾ ਪੱਖ ਦੇਖੋ, ਕੈਲੀਫੋਰਨੀਆ ਵਾਲਾ ਗੁਰਪ੍ਰੀਤ,
ਹਾਂਜੀ, ਮੈਂ ਮੈਂ ਵੀ ਉਹ ਲੱਗਾ ਸੀ ਉਹਦੀ ਜੋ ਤੁਸੀਂ ਗੱਲ ਕੀਤੀ ਉਦੋਂ ਮੈਂ ਵੀਡੀਓ ਸੁਣ ਕੇ ਹਟਿਆ ਉਹ।
ਠੀਕ ਆ ਨਾ? ਵਾ ਦੇਖੋ, ਉਹ ਸਾਲੇ ਕਿੱਡੇ ਕਮੀਨੇ ਆ ਨਾ ਜਾਣੀ। ਬਸ ਹੁਣ ਇਸ ਇਸ ਜਿਹਦਾ ਮਖੂ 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 ਬੋਲਿਆ,
ਹਾਂ ਹਾਂ
ਸੌ ਲੁੱਚਿਆਂ ਦੇ ਲੁੱਚੇ ਆ, ਪਰ ਹੁਣ ਉਹਨਾਂ ਨੂੰ ਪਤਾ ਵੀ ਜਿਹੜਾ ਆਹ ਕੇਸ ਆ ਨਾ, ਇਹਦੇ 'ਚ ਗਰੰਟੀ ਆ ਵੀ ਢੱਡਰੀਆਂ ਵਾਲੇ ਨੂੰ ਕੁਛ ਨਹੀਂ ਹੋਣਾ ਤੇ ਸਾਨੂੰ ਬਹਾਨਾ ਮਿਲੂਗਾ।
ਹਾਂਜੀ, ਬਿਲਕੁਲ।
ਤੇ ਦੇਖੋ ਜੀ ਬਦਨਾਮ ਕਰਦੇ।
ਨਹੀਂ, ਹੁਣ ਜਿੱਦਾਂ ਇਹ ਕੈਲੀਫੋਰਨੀਆ ਵਾਲਾ ਕਹਿੰਦਾ ਵਾ, ਕਹਿੰਦਾ ਵੀ ਪਿਛਲੇ ਮੈਂ ਤਿੰਨ ਚਾਰ ਦਿਨ ਖਣੀ ਕਹਿੰਦਾ ਮੈਂ ਸਟੱਡੀ ਕਰਦਾ ਰਿਹਾ, ਕਹਿੰਦਾ ਇਸ ਸਾਰੇ ਕੇਸ ਦੀ ਕਹਿੰਦਾ।
ਹੂੰ ਹਾਂ, ਉਹ ਤਾਂ ਉਹ ਤਾਂ ਵੈਸੇ ਹੀ ਜਦੋਂ ਸ਼ੁਰੂ ਕਰਦਾ ਗੱਲ, ਉਹ ਉਹ ਕਹਿੰਦਾ ਮੈਂ ਇੰਡੀਆ ਜਾਣਾ ਸੀ ਵੀ ਇਲੈਕਸ਼ਨ ਦੇ ਬਾਰੇ ਨਾ ਮੈਂ ਜਿੰਨੀਆਂ ਗੱਲਾਂ ਕਹੀਆਂ ਸਾਰੀਆਂ ਵੀ ਸੱਚ ਹੋਈਆਂ।
ਤੇ
ਨਹੀਂ ਪੂਰਾ।
ਉਹ ਕਹਿੰਦਾ ਕਿਹੜੀ ਗੱਲ ਕੀਤੀ ਉਹਨੇ, ਹਾਂ, ਉਹ ਕਹਿੰਦਾ ਵੀ ਢੱਡਰੀਆਂ ਵਾਲਾ ਪਿਛਲੇ ਕੁਝ ਦਿਨਾਂ ਤੋਂ, ਕੁਝ ਸਮੇਂ ਤੋਂ ਉਹਨੇ ਆਪਣੇ ਪ੍ਰਚਾਰ ਦਾ ਢੰਗ ਬਦਲ ਲਿਆ। ਹੁਣ
ਹੂੰ
ਉਹ ਵਾਪਸ ਸੰਤਾਂ ਵਾਲੇ ਪਾਸੇ ਆ ਰਿਹਾ ਵਾ, ਵੀ ਉਹ ਤਰਕ ਵਾਲਾ ਨੂੰ ਛੱਡ ਕੇ ਤੇ ਹੁਣ ਸ਼ਰਧਾ ਵਾਲੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਕਰਨ ਲੱਗਾ।
ਆਹ
ਵੀ ਜਾਣੀ ਕਿ ਹੁਣ ਉਹ ਮਿਸ਼ਨਰੀ ਵਿਚਾਰਧਾਰਾ ਦੇ ਉਲਟ ਚੱਲਿਆ ਤੇ ਨਾਲ ਹੀ ਕਹਿੰਦਾ ਕੇਸ ਖੁੱਲ ਗਿਆ।
ਉਹ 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 ਜਾਣੀ ਕਹਿੰਦਾ ਵੀ ਜਿਹੜੇ ਨਾਨਕਸਰੀਆਂ ਦੇ ਕੇਸ ਪਏ ਆ ਉਹ ਵੀ ਇਹ ਮਿਸ਼ਨੀ ਵਿਚਾਰਧਾਰਾ ਵਾਲਿਆਂ ਨੇ ਝੂਠੇ ਪਵਾਏ ਆ।
ਨਹੀਂ, ਜੇ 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 ਇਦਾਂ ਹੁੰਦਾ, ਜੇ ਉਹਨੂੰ ਹੁਣ ਤੁਸੀਂ ਤਾਂ ਹੁਣ ਸ਼ਬਦ ਵਰਤ ਲੈਂਦੇ, ਮੈਨੂੰ ਵਰਤਣਾ ਵੀ ਨਹੀਂ ਆਉਂਦਾ ਉਹਦੇ ਵਾਸਤੇ।
ਨਹੀਂ ਨਹੀਂ ਉਹ ਤਾਂ
ਵੀ ਵੀ ਜੇ ਤਾਂ ਮਿਸ਼ਨਰੀ ਵਿਚਾਰਧਾਰਾ ਵਾਲਿਆਂ ਨੇ ਉਹਨਾਂ ਦੇ ਕੇਸ ਕਰਵਾਏ ਇਸ ਵਾਸਤੇ ਵੀ ਹੁਣ ਇਹ ਉਹ ਵਿਚਾਰਧਾਰਾ ਛੱਡ ਕੇ ਵਾਪਸ ਸ਼ਰਧਾ ਵਾਲੀ ਗੱਲਾਂ ਲਾਪੇ ਕਰਨਾ, ਤੇ ਫਿਰ ਤੇ ਸਜ਼ਾ ਢੱਡਰੀਆਂ ਵਾਲੇ ਨੂੰ ਦੋ ਹਜ਼ਾਰ ਬਾਰਾਂ 'ਚ ਹੀ ਹੋ ਜਾਣੀ ਚਾਹੀਦੀ ਸੀਗੀ।
ਆਹ ਆਹ
ਉਦੋਂ ਤਾਂ ਪੂਰਾ ਸੰਤ ਸੀਗਾ ਉਹ,
ਯਾ
ਉਸ ਵੇਲੇ ਤਾਂ ਗੱਲਾਂ ਹੀ ਸ਼ਰਧਾ ਦੀਆਂ ਉਹ ਕਰਦੇ ਹੁੰਦੇ ਸੀਗੇ, ਸਾਰਾ ਸਾਰਾ ਕੁਛ ਹੀ ਉਸੇ ਤਰੀਕੇ ਦੇ ਦੀਵਾਨ ਸੀ ਸਾਰੇ ਹਰੇਕ ਤਰ੍ਹਾਂ ਦੇ ਉਹਨਾਂ ਦੇ।
ਯਾ
ਤੇ ਉਸ ਵੇਲੇ ਤਾਂ ਸਗੋਂ ਉਹਨਾਂ ਦੇ ਉੱਤੇ ਕੇਸ ਬਹੁਤ ਵੱਡਾ ਬਣਨਾ ਚਾਹੀਦਾ ਸੀਗਾ।
ਹੂੰ
ਨਾਲੇ ਇਹਨੂੰ ਪੁੱਛੇ ਵੀ ਇਹ ਹਾਂ, ਜੇ ਮਿਸ਼ਨਰੀਆਂ ਦੇ ਵਿੱਚ ਇੰਨੀ ਤਾਕਤ ਹੋਵੇ
ਆਹ
ਵੀ ਇਦਾਂ ਕੇਸ ਕਰਾ ਸਕਦੇ ਹੋਣ, ਇਹਨੇ ਹੀ ਤੁਹਾਨੂੰ ਚੇਤਾ ਹੋਣਾ ਵਾ, ਇਹ ਦੋ ਤਿੰਨ ਨਾਮ ਹੀ ਦੱਸੇ ਸੀ ਇੱਕ ਵਾਰੀ ਜਿਨ੍ਹਾਂ ਦੇ ਟਕਸਾਲ ਦੇ ਵਿੱਚ ਇਹ ਮਹੀਨਾ ਡੇਢ ਮਹੀਨਾ ਉੱਥੇ ਰਿਹਾ ਵਾ, ਇਹਦੇ ਹੁੰਦਿਆਂ ਉੱਥੇ ਕਤਲ ਹੋਏ ਆ ਤੇ ਸਵੇਰ ਚੜ੍ਹਨ ਤੋਂ ਪਹਿਲਾਂ ਸੰਸਕਾਰ ਕਰ ਦਿੱਤਾ ਸੀ ਉਹਨਾਂ ਦਾ,
ਹੂੰ ਆਹ
ਪਰ ਕਿਸੇ ਦੇ ਉੱਤੇ ਕੋਈ ਕੇਸ ਹੋਇਆ ਉੱਥੇ?
ਅਬ ਉਹ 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 ਤਾਂ ਮਿਸ਼ਨਰੀਆਂ ਨੇ ਨਹੀਂ ਨਾ, ਉਹ ਤਾਂ ਆਪ ਕਹਿ ਰਿਹਾ ਸੀ, ਉਹਦੇ ਬਾਰੇ ਵੀ ਗੱਲ ਨਹੀਂ, ਉਹਨਾਂ ਬਾਰੇ ਕੋਈ ਗੱਲ ਨਹੀਂ ਬੋਲਦੇ ਇਹ।
ਕੋਈ ਗੱਲ ਨਹੀਂ ਬੋਲਦਾ, ਕੋਈ ਪੱਤਰਕਾਰ ਨਹੀਂ ਉਹਦੇ ਬਾਰੇ ਬੋਲਦਾ ਪਿਆ, ਕਿਸੇ ਨੇ ਗੱਲ ਨਹੀਂ ਕੀਤੀ ਉਹਦੇ ਬਾਰੇ।
ਹੂੰ ਆ
ਤੇ ਇਹ ਠੀਕ ਆ, ਪਰ ਹਾਂ ਇਹੀ ਗੱਲ ਆ ਵੀ ਜਿਹੜੇ ਪਾਸੇ ਢੱਡਰੀਆਂ ਵਾਲੇ ਤੁਰੇ ਆ, ਇੱਕ ਗੱਲ ਤਾਂ ਚਲੋ ਇੱਥੋਂ ਸਾਨੂੰ ਇਹ ਵੀ ਪਤਾ ਚੱਲਦੀ ਆ ਵੀ ਅਸਲ ਦੇ ਵਿੱਚ ਜੇ ਗੁਰਬਾਣੀ ਦੀ ਗੱਲ ਕਰਨੀ ਹੈ ਇੰਨੀ ਸੌਖੀ ਨਹੀਂ ਹੈਗੀ।
ਆ ਹੂੰ ਨਾਲੇ ਧਾਰਾ ਦੇ ਉਲਟ ਚੱਲਣਾ ਜੀ ਉਹ ਤਾਂ ਬਿਲਕੁਲ ਹੀ ਨਹੀਂ ਸਹੀ।
ਧਾਰਾ ਦੇ ਉਲਟ ਚੱਲਣਾ ਜਿਹੜਾ ਹੈਗਾ ਉਹ ਸੌਖਾ ਨਹੀਂ ਹੈਗਾ, ਇਹਦੇ ਵਿੱਚ ਕੁਝ ਵੀ ਹੋ ਸਕਦਾ।
ਹੂੰ
ਕਦੀ ਵੀ ਬੰਦਾ ਇਸ ਪੱਖੋਂ ਬੇਫਿਕਰ ਹੋ ਕੇ ਨਹੀਂ ਚੱਲ ਸਕਦਾ ਵੀ ਮੇਰੇ ਨਾਲ ਕੁਝ ਬੁਰਾ ਨਹੀਂ ਕਰਨਗੇ। ਉਹ ਉਹ ਖਤਰਾ ਜਿਹੜਾ ਹਰ ਵੇਲੇ ਬਣਿਆ ਰਹਿੰਦਾ ਇਸ ਪਾਸੇ ਜਿੱਥੋਂ ਨਾ ਹੋਵੇ।
ਮੈਂ ਕਹਿੰਦਾ ਤੁਸੀਂ ਤੁਸੀਂ ਉਹਨਾਂ ਦੇ ਬਲਿਹਾਰੇ ਤਾਂ ਇਸ ਗੱਲੋਂ ਜਾਈਦਾ ਢੱਡਰੀਆਂ ਵਾਲਿਆਂ ਦੇ ਭਈ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਸੰਗਤ ਜਾਂਦੀ ਆ,
ਹੂੰ ਹੂੰ ਬਿਲਕੁਲ ਬਿਲਕੁਲ
ਉਹਨਾਂ 'ਚ ਬੀਬੀਆਂ ਕਿੰਨੀਆਂ ਆ
ਹੂੰ ਹੂੰ
ਔਰ ਕਿੰਨੇ ਇਦਾਂ ਦੇ ਲੋਕ ਹੋਣਗੇ ਜਿਹੜੇ ਟੱਬਰ ਦੇ ਦੁੱਖੜੇ ਰੋਂਦੇ ਆ,
ਬਿਲਕੁਲ ਜੀ।
ਕਿੰਨਿਆਂ ਦੀ ਗੱਲ ਸੁਣਦੇ ਆ, ਮਤਲਬ ਕਿੰਨੇ ਕੇਅਰਫੁਲ ਉਹਨਾਂ ਨੂੰ ਇਦਾਂ ਹੋ ਕੇ ਚੱਲਣਾ ਪੈਂਦਾ ਹੋਊਗਾ ਵੀ ਇਹਨਾਂ ਕੁੱਤਿਆਂ ਨੂੰ ਬਾਰਾਂ ਸਾਲਾਂ 'ਚ
ਹੂੰ ਹੂੰ ਬਿਲਕੁਲ
ਕੁਛ ਵੀ ਨਹੀਂ ਲੱਭਾ, ਜਾਣੀ ਦਸ ਸੈਕਿੰਡ ਦੀ ਆਡੀਓ ਨਹੀਂ ਰਿਕਾਰਡ ਕਰਵਾ ਹੋਈ ਇਹਨਾਂ ਤੋਂ ਇਦਾਂ
ਬਿਲਕੁਲ ਬਿਲਕੁਲ ਬਿਲਕੁਲ
ਵੀ ਜਿਹਦੇ ਨਾਲ ਕਿ ਮੰਨ ਲਓ ਕੋਈ ਬੀਬੀ ਆ ਜਾ ਕੇ ਰੋਈ ਆ ਇਦਾਂ, ਉਹਨਾਂ ਨੇ ਇਦਾਂ ਕਹਿਤਾ ਹੋਵੇ ਕੋਈ ਗੱਲ ਨਹੀਂ ਅਸੀਂ ਦੇਖ ਲਵਾਂਗੇ, ਅਸੀਂ ਹੈਗੇ। ਬੰਦਾ ਕਹਿੰਦਾ ਨਾ ਵੀ ਕੋਈ ਨਹੀਂ ਤੂੰ ਇਦਾਂ ਇੰਨੀ ਮਦਦ ਅਸੀਂ ਕਰਦੇ ਹੈਗੇ ਆ ਅਸੀਂ, ਮਤਲਬ ਇਦਾਂ ਦੀ ਕਟਾ ਵੱਢ ਕਰਕੇ ਕਿਤੇ ਇਦਾਂ ਕੱਪਿਆ ਦੇਖੋ ਜੀ ਬੀਬੀ ਨਾਲ ਗੱਲ ਕਰ ਰਿਹਾ,
ਬਿਲਕੁਲ। ਹੂੰ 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 ਹੂੰ
ਠੀਕ, ਕਿਤੇ ਕਿਤੇ ਇਹਨਾਂ ਨੂੰ ਕੱਖ ਨਹੀਂ ਲੱਭਾ, ਜਾਣੀ ਮਾਰ ਕਰਲਾ ਕੇ ਕਿਤੇ ਆ ਆ ਆ ਜਾ ਕੇ ਲੱਭਣੀ ਪਈ ਇਹਨਾਂ ਨੂੰ ਬਾਰਾਂ ਸਾਲ ਪੁਰਾਣੀ ਗੱਲ।
ਪਰ ਇਹ ਵੀ ਜਿੱਦਾਂ ਹਰੇਕ ਚਾਲ ਇਹਨਾਂ ਦੀ ਪੁੱਠੀ ਪਈ ਆ ਹੋਣਾ ਤਾਂ ਉਹੀ ਕੁਛ ਆ, ਪਰ ਜੋ ਭਾਈ ਸਾਹਿਬ ਨੇ ਕਿਹਾ ਉਹ ਵਧੀਆ ਗੱਲ ਆ ਵੀ ਜਾਬਤੇ ਚ ਰਹੋ, ਕੁਝ ਹਫ਼ਤੇ ਮਹੀਨੇ ਲੱਗ ਸਕਦੇ ਆ, ਪਰ ਇਹਦੇ ਨਾਲ ਵੀ ਜਿਹੜਾ ਹੈਗਾ ਵਾ ਵੀ ਹੋਰ ਸਫਾਈ ਜਿਹੜੀ ਹੈਗਾ ਉਹਨਾਂ ਦੀ ਸ਼ਖਸੀਅਤ ਜਿਹੜੀ ਆ ਹੋਰ ਵਧੀਆ ਹੋ ਕੇ ਜਿਹੜੀ ਸਾਹਮਣੇ ਨਿਖਰ ਕੇ ਜਿਹੜੀ ਆ ਹੋਰ ਦੁਨੀਆ ਦੇ ਸਾਹਮਣੇ ਆਊਗੀ।
ਹੂੰ ਯਾ
ਕਿਉਂਕਿ ਜਦੋਂ ਤੁਸੀਂ ਉਹਨਾਂ ਦੇ ਦੀਵਾਨ ਸੁਣਦੇ ਆ ਜਾਂ ਉਹਨਾਂ ਦੀ ਗੱਲਬਾਤ ਜਿਹੜਾ ਵੀ ਉਹਨਾਂ ਦੇ ਨਾਲ ਕਰਕੇ ਆਉਂਦਾ ਕੋਈ ਮਿਲਦਾ ਵੀ ਆ,
ਆਹ
ਉਹਨਾਂ ਦੀ ਉਹ ਗੱਲਬਾਤ ਅੱਜ ਦੇ ਸਮੇਂ ਦੇ ਅੰਦਰ ਉਹ ਲੈਵਲ ਦੇਖ ਲਓ,
ਹੂੰ
ਤੇ ਦੂਸਰੇ ਪਾਸੇ ਸਾਡੇ ਗੁਰਦੁਆਰਿਆਂ ਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਤੇ ਧਰਮ ਦੇ ਨਾਂ ਦੇ ਉੱਤੇ ਜੋ ਕੁਝ ਸੁਣਾਇਆ ਜਾ ਰਿਹਾ ਉਹਦਾ ਲੈਵਲ ਦੇਖ ਲਓ।
ਆਹ
ਮੈਂ ਕਿਹਾ ਜ਼ਮੀਨ ਅਸਮਾਨ ਦਾ ਫਰਕ ਕਹਿ ਦਈਏ ਤਾਂ ਸ਼ਾਇਦ ਉਹ ਵੀ ਘੱਟ ਲੱਗਦਾ ਸਾਨੂੰ, ਵੀ ਬਹੁਤ ਜ਼ਿਆਦਾ ਫਰਕ ਹੈ ਉਸ ਗੱਲ ਦੇ ਵਿੱਚ।
ਘੱਟ ਲੱਗਦਾ ਥੋੜਾ ਯਾ
ਹਾਂ, ਮੈਂ ਤੁਹਾਡੇ ਹੁਣ ਦਾ ਅਕਾਊਂਟ ਤੁਹਾਡਾ ਬੰਦ ਹੋ ਗਿਆ, ਉਹ ਮੈਂ ਸੁਣਦਾ ਪਿਆ ਸੀ ਅੱਜ ਇੱਕ ਉਹਦੇ ਉਹਦੇ ਵਿੱਚੋਂ ਹੀ
ਹਾਂਜੀ
ਕੋਈ ਪੁਰਾਣੀ ਪੋਸਟ ਸੀ ਤੁਹਾਡੀ,
ਹੂੰ
ਕੋਈ ਇੰਟਰਵਿਊ ਦੇ ਰਿਹਾ, ਮੈਨੂੰ ਨਹੀਂ ਪਤਾ ਉਹਦਾ ਨਾਂ ਕੀ ਆ ਉਹਦਾ, ਕਿਉਂਕਿ ਹੁਣ ਤਾਂ ਆਏ ਦਿਨ ਕੋਈ ਨਾ ਕੋਈ ਨਵੇਂ ਤੋਂ ਨਵਾਂ ਚੱਲਦਾ ਰਹਿੰਦਾ ਵਾ।
ਹੂੰ
ਵੀ ਜਿੱਥੇ ਉਹ ਬੰਦਾ ਕਹਿ ਰਿਹਾ ਆਪਣੇ ਪ੍ਰਚਾਰ ਕਿਆ ਕੋਈ ਓਬਵੀਅਸਲੀ ਗੋਲ ਦਸਤਾਰ ਬੰਨੀ ਹੋਈ ਆ, ਯਾਨੀ ਕਿ ਆਪਣੇ ਧਰਮ ਦੀ ਵਡਿਆਈ ਕਰਦਾ ਪਿਆ, ਸਿੱਖ ਧਰਮ ਦੀ,
ਹੂੰ ਆਹ ਹੂੰ
ਤੇ ਵਡਿਆਈ ਦੇ ਵਿੱਚ ਦੱਸਦਾ ਪਤਾ ਕੀ ਆ ਵੀ ਸਿੱਖਾਂ ਦੇ ਉੱਤੇ ਉਹ ਸਮਾਂ ਵੀ ਆਇਆ ਜਦੋਂ ਦੋ ਸਿੱਖਾਂ ਨੇ ਇੱਕ ਇੱਕ ਕਸ਼ਹਿਰੇ ਦੇ ਨਾਲ ਸਾਰ ਲਿਆ।
ਹੂੰ
ਕਹਿੰਦਾ
<laughs>
ਵੀ ਸਿੱਖ ਯਾਨੀ ਕਿ ਸਿੱਖੀ ਦੀ ਹੁਣ ਇਹ ਵਡਿਆਈ ਆ ਵੀ ਦੋ ਸਿੱਖਾਂ ਨੇ ਇੱਕ ਕਸ਼ਹਿਰੇ ਦੇ ਨਾਲ ਸਾਰਿਆ। ਉਹ ਕਿੱਦਾਂ ਜੀ? ਕਹਿੰਦਾ ਜੀ ਇੱਕ ਦਾ ਇੱਕ ਦੇ ਕੋਲ ਕਸ਼ਹਿਰਾ ਸੀ, ਉਹਨੇ ਉਹਦੇ ਕਸ਼ਹਿਰੇ ਦਾ ਥੋੜਾ ਜਿਹਾ ਪਹੁੰਚਾ ਪਾੜ ਕੇ ਤਾਂ ਆਪਣੇ ਅੰਗੂਠੇ ਤੇ ਬੰਨ੍ਹ ਲਿਆ।
ਤੇ ਯਾਨੀ ਕਿ ਯਾਨੀ ਕਿ ਕਕਾਰ ਜਿਹੜੇ ਹੈਗੇ ਆਪਣੇ ਸਰੀਰ ਤੋਂ ਵੱਖ ਨਹੀਂ ਹੋਣ ਦਿੱਤੇ।
ਉਹਨੂੰ ਪੁੱਛੇ ਉਹਨੂੰ ਪੁੱਛੇ ਜੇ ਕੋਈ ਜੇ ਕੋਈ ਪੰਜ ਸੱਤ ਬੰਦੇ ਹੋਣ, ਏਦਾਂ ਜਥਾ ਹੋਵੇ, ਕੋਈ ਕਛਹਿਰੇ ਨੂੰ ਪਾੜ ਕੇ ਮਾੜਾ ਮਾੜਾ ਕਰਕੇ ਗੂਠੇ ਸਾਡੇ ਘਰ ਤੀਵੀਆਂ ਕੋ ਚੱਲ ਜਾਵੇ ਉਹ, ਫੇ ਲਓ ਜੀ ਸਿੱਖੀ ਲੈ ਕੇ ਆਏ ਆ, ਕਛਹਿਰਾ ਭਾਵਾਂ ਨਹੀਂ ਪਾਇਆ, ਨੰਗੇ ਆ ਭਾਵਾਂ ਅਸੀਂ।
ਯਾਨੀ ਕਿ ਵੀ ਕਛਹਿਰਾ ਇੱਕ ਦੇ ਕੋਲ ਉਹਦਾ ਵੀ ਪਾੜ ਦਿਓ ਤੁਸੀਂ ਜਿੱਦਾਂ, ਯਾਨੀ ਕਿ ਧਰਮ ਦਾ ਪ੍ਰਚਾਰ ਇਹਨੂੰ ਅਸੀਂ ਧਰਮ ਦਾ ਪ੍ਰਚਾਰ ਕਹਿੰਦੇ ਹਾਂ। ਯਾਨੀ ਕਿ ਗੁਰਬਾਣੀ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਅਖੀਰ ਤੱਕ ਪੜ੍ਹ ਲਓ, ਜਿਹੜੀ ਪੈਰ ਪੈਰ ਦੇ ਉੱਤੇ ਕਰਮਕਾਂਡਾਂ ਦਾ ਖੰਡਨ ਕਰਦੀ ਪਈ।
ਕਿਤੇ ਕਿਤੇ ਗੁਰਬਾਣੀ 'ਚ ਕੱਪੜਿਆਂ ਬਾਰੇ, ਕੱਪੜਿਆਂ ਦੇ ਮੰਡਨ ਬਾਰੇ ਮੈਨੂੰ ਲੱਗਦਾ ਕੋਈ ਗੱਲ ਨਹੀਂ ਕਿਤੇ ਲੱਭਦੀ।
ਅਸੀਂ ਸਿੱਖੀ ਨੂੰ ਲਿਆ ਕੇ ਉੱਥੇ ਕਰਮਕਾਂਡਾਂ ਦੇ ਵਿੱਚ ਬੰਨ੍ਹ ਕੇ ਰੱਖ ਦਿੱਤਾ। ਤੁਹਾਡੇ ਉਹ New Zealand ਸੀਗਾ ਜਿਹੜਾ ਕਹਿੰਦਾ ਸੀ ਭਾਵੇਂ ਮੈਂ ਗਿਆ ਵਾਂ ਬੇਸਵਾਦ ਦੇ, ਪਰ ਮੈਂ ਕਛਹਿਰਾ ਨਹੀਂ ਆਪਣੇ ਸਰੀਰ ਤੋਂ ਵੱਖ ਹੋਣ।
ਕਛਹਿਰਾ ਕਹਿੰਦਾ ਗਿੱਟੇ ਨੂੰ ਬੰਨਿਆ ਬੰਨਿਆ ਸੀ।
ਯਾਨੀ ਕਿ ਇੱਕ ਪਾਸੇ ਸਾਡੇ ਪ੍ਰਚਾਰ ਦਾ, ਸਾਡੇ ਸਿੱਖੀ ਸੋਚ ਦਾ ਲੈਵਲ ਇੱਥੋਂ ਤੱਕ ਪਹੁੰਚ ਚੁੱਕਾ ਵਾ ਔਰ ਉਹ ਪਹੁੰਚਾ। ਅੱਛਾ, ਦੂਸਰੇ ਪਾਸੇ ਤੁਸੀਂ ਇਹਨਾਂ ਦੇ ਗ੍ਰੰਥਾਂ ਦੀ ਗੱਲ ਕਰੋ, ਹੁਣ ਢੱਡਰੀਆਂ ਵਾਲਾ ਚੁੱਭਦਾ ਤੇ ਇਸੇ ਵਾਸਤੇ ਸੂਰਜ ਪ੍ਰਕਾਸ਼ ਦੀ ਗੱਲ ਕਰਦਾ, ਇਹਨਾਂ ਗ੍ਰੰਥਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਵਿੱਚ ਗੁਰੂਆਂ ਦੀ ਸ਼ਾਨ ਦੇ ਖਿਲਾਫ, ਸਿੱਖ ਬੀਬੀਆਂ ਦੀ ਸ਼ਾਨ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਵਰਤੀ ਹੋਈ ਆ।
ਆਹ
ਹੁਣ ਜਦੋਂ ਗੁਰੂ ਗੋਬਿੰਦ Singh ਦੀ ਗੱਲ ਆਉਂਦੀ ਆ, ਮੈਂ ਇੱਕ ਦਿਨ ਉਹ ਪੜ੍ਹਦਾ ਪਿਆ ਸੀਗਾ, ਵੇਖਦਾ ਸੀਗਾ ਵੀ ਕਛਹਿਰੇ ਦੀ ਤਾਂ ਐਡੀ ਗੱਲ ਕਰਦੇ ਆ ਵੀ ਕਛਹਿਰੇ ਤੋਂ ਬਿਨਾਂ ਤਾਂ ਸਿੱਖ, ਯਾਨੀ ਕਿ ਹੁਣ ਪਤਾ ਨਹੀਂ ਮੈਂ ਹਾਵੀ ਜਿਹੜੀ ਗੱਲ ਕਰਦਾ ਸੀਗਾ ਵੀ ਗੂਠੇ ਤੇ ਬੰਨ੍ਹ ਲਿਆ ਜਿੱਦਾਂ
ਹੂੰ
ਵੀ ਇੱਕ ਪਾਸੇ ਕਹਿੰਦੇ ਵੀ ਜਦੋਂ ਸਿੱਖ ਨੇ ਕਛਹਿਰਾ ਵੀ ਲਾਉਣਾ, ਇੱਕ ਪਹੁੰਚਾ ਲਾਉਣਾ, ਇੱਕ ਪਾਉਣਾ, ਉਹ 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 ਵੀ ਇਹ ਦੱਸਦੇ ਪਏ ਵੀ ਵਾਸ਼ਰੂਮ ਦੇ ਅੰਦਰ ਵੀ ਤੁਸੀਂ ਕਛਹਿਰਾ ਕਿੱਦਾਂ ਵਰਤਣਾ।
ਹੂੰ
ਪਰ ਸੂਰਜ ਪ੍ਰਕਾਸ਼ ਗ੍ਰੰਥ ਦੇ ਅੰਦਰ ਜਦੋਂ ਗੁਰੂ ਗੋਬਿੰਦ Singh ਦੀ ਗੱਲ ਆਉਂਦੀ ਹੈ, ਸੰਤੋਖ Singh ਗੁਰੂ ਗੋਬਿੰਦ Singh ਨੂੰ ਲੰਗੋਟ ਲਵਾਉਂਦਾ ਪਿਆ ਵਾ
ਹੂੰ ਹੂੰ
ਵੀ ਗੁਰੂ ਗੋਬਿੰਦ Singh ਜੀ ਆ ਜਿਹੜੇ ਉਹ ਲੰਗੋਟ ਲਾਉਂਦੇ ਹੁੰਦੇ ਸੀ।
ਹੂੰ
ਉਹ ਗ੍ਰੰਥ ਸਾਡੇ ਵਾਸਤੇ ਫਿਰ ਵੀ ਪੂਜਣ ਯੋਗ ਆ, ਉਹ ਫਿਰ ਵੀ ਮੰਨਣ ਯੋਗ ਆ, ਉਹ ਫਿਰ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਉਹਦੀ ਕਥਾ ਕੀਤੀ ਜਾ ਸਕਦੀ ਆ।
ਪੂਜਣ।
ਯਾਨੀ ਕਿ ਇਸ ਤਰੀਕੇ ਦੇ ਨਾਲ ਉਹਨੇ ਬਿਆਨ ਕੀਤਾ ਵੀ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੇ ਆ, ਕਿੰਨੇ ਦਿਨ ਉਹ ਜੰਗਲਾਂ 'ਚ ਰਹੇ ਆ, ਉਹ ਲੰਗੋਟ, ਯਾਨੀ ਕਿ ਇੱਥੇ ਹੁਣ ਸ਼ਬਦਾਵਲੀ ਵੀ ਨਹੀਂ ਮੈਂ ਉਹ ਵਰਤ ਸਕਦਾ ਵੀ ਜਿਸ ਤਰੀਕੇ ਦਾ ਵੀ ਇਦਾਂ ਗੁਰੂ ਸਾਹਿਬ ਦੇ ਸਰੀਰ ਦੇ ਪਿੱਛੇ ਅੰਦਰ ਜਿੱਦਾਂ ਇੰਨੇ ਇੰਚ ਤੱਕ ਇਹਨਾਂ ਅੰਦਰ ਖੁੱਬਾ ਖੁੱਬ ਚੁੱਕਾ ਸੀਗਾ ਜਿੱਦਾਂ।
ਹੂੰ
ਵੀ ਦੂਸਰੇ ਪਾਸੇ ਅਸੀਂ ਜਿਹੜਾ ਕਕਾਰਾਂ ਦਾ ਉਹ ਰੂਪ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਹਾਂ ਵੀ ਜੋ ਕੁਝ ਸਿੱਖੀ ਹੈਗੀ ਸਿਰਫ ਇਹਨਾਂ ਕਕਾਰਾਂ ਦੇ ਵਿੱਚ ਹੀ ਹੈ।
ਤੇ ਉਹਨੂੰ ਸਾਬਤ ਕਰਨ ਵਾਸਤੇ ਇਹੋ ਜਿਹੀਆਂ ਪਤਾ ਨਹੀਂ ਕਿੰਨੇ ਕੁ ਗ੍ਰੰਥ ਜਿਹੜਾ ਹੁਣ ਬਾਅਦ ਵਿੱਚ ਦੇਖੀ ਦਾ ਪਤਾ ਚੱਲਦਾ ਵੀ ਉਹਨਾਂ ਵਿੱਚੋਂ ਕਿਸੇ ਗ੍ਰੰਥ ਦੀ ਕੋਈ ਅਸਲੀਅਤ ਜਿਹੜੀ ਹੈ ਗੁਰੂ ਕਾਲ ਦੇ ਨਾਲ ਨਹੀਂ ਜੁੜਦੀ ਪਈ ਇਹਨਾਂ ਦੀ।
ਹੂੰ
ਭਾਈ ਨੰਦ ਲਾਲ ਜੀ ਦੇ ਨਾਂ ਦੇ ਉੱਤੇ ਜਿਹੜੀਆਂ ਰਚਨਾਵਾਂ ਇਹਨਾਂ ਨੇ ਮਸ਼ਹੂਰ ਕੀਤੀਆਂ ਹੋਈਆਂ, ਉਹ ਵੀ ਸਾਰੀ ਰਚਨਾਵਾਂ ਇਹਨਾਂ ਦੀ ਫੇਕ ਸਾਹਮਣੇ ਸਾਬਤ ਹੋ।
ਜਾਣੀ ਹੁਣ ਸੰਤੋਖ Singh ਕੀ ਕਹਿੰਦਾ ਭਾਈ ਨੰਦ ਲਾਲ ਜੀ ਦੇ ਬਾਰੇ, ਜਿਹੜਾ ਰਤਨ Singh ਭੰਗੂ ਕੀ ਕਹਿੰਦਾ ਉਹਨਾਂ ਦੇ ਬਾਰੇ, ਤੇ ਉਹ ਕਵਿਤਾਵਾਂ ਕੀ ਕਹਿੰਦੀਆਂ, ਤਿੰਨੇ ਗੱਲਾਂ ਮੇਲੇ ਹੀ ਨਹੀਂ ਖਾਂਦੀਆਂ ਆਪਸ ਵਿੱਚ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਔਰ ਵੱਡੀ ਗੱਲ ਹੈਗੀ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਿਹਦੇ ਉੱਤੇ ਸਾਰੇ ਅਸੀਂ ਇੱਕਮਤ ਹੋ ਸਕਦੇ ਹਾਂ, ਉਹਦੇ ਨਾਲ ਇਹਨਾਂ ਦੇ ਵਿੱਚੋਂ ਕੋਈ ਗੱਲਬਾਤ ਜਿਹੜੀ ਹੈਗੀ ਮੇਲ ਨਹੀਂ ਖਾਂਦੀ।
ਹੂੰ
ਤੇ ਜੇ ਹੁਣ ਉਹਦੀ ਗੱਲ ਢੱਡਰੀਆਂ ਵਾਲੇ ਨਰੋਲ ਉਹਦੀ ਗੱਲ ਕਰਨ ਲੱਗੇ ਆ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ।
ਹੂੰ
ਪਰ ਦੂਸਰੇ ਪਾਸੇ ਤੁਸੀਂ ਦੂਸਰੀ ਵੀ ਆਡੀਓ ਸੁਣੀ ਹੋਣੀ ਨਾ ਜਿਹੜੀ ਧਾਮੀ ਸਾਹਿਬ ਦੀ ਆ।
ਅੱਛਾ, ਨਹੀਂ ਉਹ ਰਹਿ ਗਏ ਮੇਰੇ ਤੋਂ।
ਲੈ ਲੈ ਲੈ, ਫੇਰ ਤਾਂ ਤੁਸੀਂ ਸੁਣੇ ਕੁਛ ਨਹੀਂ ਤਾਂ।
ਹੂੰ
ਯਾਨੀ ਕਿ ਇਹ ਇਹ ਸਿਰਫ ਸਟੇਜਾਂ ਦੇ ਉੱਤੇ ਬੈਠੇ ਹੋਏ ਜਾਂ ਜਿਹੜੇ ਦੇਖਣ ਨੂੰ ਲੱਗਦੇ ਆ ਨਾ ਵੀ Singh ਸਾਹਿਬ ਆ ਜਾਂ ਸੰਸਥਾਵਾਂ ਦੇ ਮੁਖੀ ਆ,
ਹੂੰ
ਯਾਨੀ ਕਿ ਉਹ ਸ਼ਬਦਾਵਲੀ ਉਹ ਬੰਦੇ ਨੇ ਜਿਹੜੇ ਵਰਤੀ ਆ ਜਗੀਰ ਕੌਰ ਦੇ ਸੰਬੰਧ ਦੇ ਵਿੱਚ ਨਾ,
ਹੂੰ
ਵੀ ਰਹਿ ਰੱਬ ਦਾ ਨਾਂ ਹੀ ਆ। ਸੁਣਿਓ ਤੁਸੀਂ ਉਹਦਾ, ਵੈਸੇ ਉਹ ਸੁਣ ਲਿਓ।
ਉਹ ਭੇਜੀ ਤਾਂ ਕਈਆਂ ਨੇ ਮੈਨੂੰ, ਮੈਂ ਕਿਹਾ ਵੀ ਚੱਲ ਜਥੇਦਾਰਾਂ ਦੇ ਮਾਮਲੇ 'ਚ ਮੈਂ ਤਾਂ ਇਹਨਾਂ ਤੋਂ ਇਰੀਟੇਸ਼ਨ ਹੋਈ ਜਾਂਦੀ ਸੀ। ਮੇਰਾ ਜੀ ਕਰਦਾ ਕਈ ਦਿਨਾਂ ਦਾ ਮੈਂ ਰੰਧਾਵੇ ਰੰਧੂਵੇ ਨੂੰ ਸੁਣ ਕੇ ਮੇਰਾ ਨਾ ਇੰਨੇ ਕੇਸ ਮੇਰੇ ਸਾਹਮਣੇ ਆਏ ਹੋ ਜਾਣੀ, ਠੀਕ ਹੈ। ਹੁਣ ਵੀ ਨਾ ਗਿਆਨੀ ਜੀ, ਹੁਣ ਲੇਟਲੀ ਪਿਛਲੇ ਦੋ ਦੋ ਹਫ਼ਤਿਆਂ 'ਚ ਚਾਰ ਕੇਸ
ਹੂੰ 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 ਹੂੰ
ਇੱਦਾਂ ਦੇ ਆ ਗਏ ਵੀ ਜਿੱਥੇ ਪੰਜਾਹ, ਬਵੰਜਾ, ਪੰਤਾਲੀ ਸਾਲ ਦਾ ਬੰਦਾ ਆ
ਹਾਂਜੀ
ਤੇ ਇੱਕੀ ਬਾਈ ਸਾਲ ਦੀ ਕੁੜੀ ਆ।
ਹੂੰ ਹੂੰ
ਜਿਹੜੀ ਇਹ ਲਾਈ ਕੁੜੀ ਇਹ ਆਬਜੈਕਸ਼ਨ ਕਰ ਰਹੀ ਆ ਵੀ ਮੈਨੂੰ ਇਹਦੀ ਹਰ ਗੱਲ ਤੋਂ ਲੱਗ ਰਿਹਾ ਸੀ ਵੀ ਮੇਰੇ ਨਾਲ ਵਿਆਹ ਕਰਾਊਗਾ,
ਅੱਛਾ ਜੀ।
ਹੁਣ ਮੁੱਕਰ ਰਿਹਾ ਆ।
ਹੂੰ ਹੂੰ
ਮਤਲਬ ਅਸੀਂ ਉਹ ਉਹ ਜਿਹੜੀ ਨਾ ਸਮੱਸਿਆ ਆ ਸਾਡੀ, ਜਿਹੜੀ ਪੈਸੇ ਦੀ, ਸਵਾਰਥ ਦੀ ਜਿਹੜੀ ਕਾਹਲ ਪਈ ਉਹ ਆ ਵੀ ਕਿਸੇ ਤਰ੍ਹਾਂ ਮੈਂ ਇਹਦੇ ਮੋਢਿਆਂ ਤੇ ਚੜ੍ਹ ਕੇ ਗਾਹਾਂ ਨਿਕਲ ਜਾਵਾਂ।
ਹੂੰ ਹੂੰ ਜ
ਤੁਸੀਂ ਆਪਣੇ ਬਚਪਨ ਨੂੰ ਯਾਦ ਕਰੋ ਗਿਆਨੀ ਜੀ, ਅੱਜ ਤੋਂ ਚਾਲੀ ਸਾਲ ਪਹਿਲਾਂ ਆਲੇ ਦੁਆਲੇ ਪਿੰਡਾਂ 'ਚ ਕਿੰਨੇ ਕੇਸ ਇਦਾਂ ਦੇ ਦੇਖੇ ਜਿੱਥੋਂ ਦੁੱਗਣੀ ਉਮਰ ਦੀ ਦੇ ਬੰਦੇ ਨਾਲ ਕੁੜੀ ਦਾ ਵਿਆਹ ਕਰਤਾ ਘਰਦਿਆਂ ਨੇ।
ਬਿਲਕੁਲ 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 ਬਿਲਕੁਲ। ਈਵਨ ਸ਼ੁਰੂ ਸ਼ੁਰੂ ਜਦੋਂ ਕੈਨੇਡਾ ਦੇ ਵੀਜ਼ੇ ਵੀਜ਼ੇ ਸ਼ੁਰੂ ਹੋਏ ਆ, ਉਦੋਂ ਵੀ ਇਦਾਂ ਹੀ ਹੁੰਦਾ ਸੀਗਾ।
ਜਾਣੀ ਇਦਾਂ ਇਦਾਂ ਦੇ ਕੇਸ ਵੀ ਅਸੀਂ ਦੇਖੇ ਵੀ ਨਾ, ਜਾਣੀ ਜਦੋਂ ਕੁੜੀ ਦਾ ਕੁੜੀ ਦੇ ਅੰਗ, ਉਹਦੇ ਉਹਦੇ ਨੈਣ ਨਕਸ਼, ਉਹਦਾ ਰੰਗ ਦੇਖਦੇ ਸੀ ਤਾਂ ਬੰਦੇ ਦਾ ਦੇਖਦੇ ਸੀ, ਜ਼ਮੀਨ ਅਸਮਾਨ ਦਾ ਫਰਕ
ਬਿਲਕੁਲ
ਦੇਖ ਕੇ ਇੱਦਾਂ ਅਸੀਂ ਇੱਦਾਂ ਸੋਚਣਾ ਵੀ ਕੁੜੀ ਹੱਗ ਕਿੱਦਾਂ ਕਰ ਲਊਗੀ ਇਹਨੂੰ, ਮਤਲਬ ਘਰਦਿਆਂ ਨੇ
ਨਹੀਂ, ਪਰ ਤੁਸੀਂ ਇਹ ਤੋਂ ਇਹ ਤਾਂ ਹੁਣ ਤੀਹ ਚਾਲੀ ਪੰਤਾਲੀ ਸਾਲ ਦੀ ਗੱਲ ਤੁਸੀਂ ਕਰਦੇ ਆ, ਜੇ ਇਹ ਤੋਂ ਸੌ ਡੇਢ ਸੌ ਸਾਲ ਪਿੱਛੇ ਹੋਰ ਚੱਲ ਜਾਓ, ਜਦੋਂ ਹੁਣ ਰਾਜਿਆਂ ਦੀਆਂ ਇੰਨੀ ਰਾਣੀ ਦੇ ਮਹਾਰਾਜਾ ਰਣਜੀਤ Singh ਦੀ ਗੱਲ ਕਰਦੇ ਆ ਵੀ ਉਹ ਅੱਖ ਤੋਂ ਤਾਂ ਇੱਕ ਤੋਂ ਕਹਿੰਦੇ ਅੰਨਾ ਸੀਗਾ ਉਹ ਕਹਿੰਦੇ,
ਹੂੰ
ਤੇ ਵਿਆਹ ਕਿੰਨੇ ਸੀ ਉਹਦੇ, ਰਾਣੀਆਂ ਕਿੰਨੀਆਂ ਸੀਗੀਆਂ, ਗੋਲੀਆਂ ਕਿੰਨੀਆਂ ਸੀਗੀਆਂ, ਦਾਸੀਆਂ ਕਿੰਨੀਆਂ ਸੀਗੀਆਂ ਗਾ ਉਹਨਾਂ ਦੀਆਂ ਜਿੱਦਾਂ।
ਯਾ
ਤੇ ਗੱਲ ਤਾਂ ਉਹੀ ਸਵਾਰਥ ਦੀ, ਪਰ ਹਾਂ ਮੈਂ ਗੱਲ ਕਰਦਾ ਸੀ ਅੱਜ ਦੇ ਸਮੇਂ, ਕਿਉਂਕਿ ਹੁਣ ਜਿਹੜਾ ਵੱਡੀ ਗੱਲ ਜਿਹੜੀ ਆਪਾਂ ਕਈ ਵਾਰੀ ਇੱਥੇ ਕਰਦੇ ਹੁੰਦੇ ਵੀ ਹੁਣ ਆ ਕੈਮਰੇ ਆ ਗਏ ਆ,
ਹੂੰ
ਨਹੀਂ ਤਾਂ ਅਸਲੀਅਤ ਇਹਨਾਂ ਮੁਖੀਆਂ ਦੀ ਇਦਾਂ ਦੀ ਆ। ਹੁਣ ਜਿਹੜੀ ਧਾਮੀ ਦੀ ਮੈਂ ਗੱਲ ਕਰਦਾ ਸੀ ਨਾ,
ਹੂੰ ਯਾ
ਵੀ ਜੇ ਸ਼ਬਦਾਵਲੀ ਵਰਤੀ ਵਰਤ ਬੋਲ ਬੋਲ ਚਾਲ ਤੇ ਇਦਾਂ ਦੀ ਹੋਊਗੀ ਜਿਹੜੇ ਤਰੀਕੇ ਦੀ ਉਹਨੇ ਉਹ ਗੱਲਬਾਤ ਉਹਦੇ ਚ ਕੀਤੀ ਆ, ਵੀ ਜਦੋਂ ਜਗੀਰ ਕੌਰ ਦਾ ਨਾਂ ਹੀ ਲਿਆ ਤੇ ਜਿੱਦਾਂ ਉਹਦੇ ਉੱਤੇ ਗਰਮ ਹੋ ਕੇ ਉਹਨੇ ਜਿਹੜੀ ਸ਼ਬਦਾਵਲੀ ਉੱਥੇ ਵਰਤੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਕਹਿੰਦਾ ਕਹਿੰਦਾ ਜੀ ਮੈਨੂੰ ਪ੍ਰਵੋਕ ਕੀਤਾ ਤੇ ਹੁਣ ਮਾਫੀ ਮੰਗੀ ਬਾਅਦ ਵਿੱਚ ਉਹਨੇ, ਤੇ ਹੁਣ ਕਹਿੰਦਾ ਮੈਂ ਅਕਾਲ ਤਖਤ ਤੋਂ ਵੀ ਮਾਫੀਨਾਮਾ ਕਹਿੰਦਾ ਆਪਣਾ ਭੇਜਿਆ ਵਾ।
ਹੂੰ ਹੂੰ।
ਪਰ ਤੁਸੀਂ ਇਹ ਗੱਲ ਦੇਖੋ ਵੀ ਅਕਾਲ ਤਖਤ ਨੂੰ ਮਾਫੀਨਾਮਾ ਕਾਹਦੇ ਵਾਸਤੇ ਭੇਜਿਆ ਗਿਆ?
ਨਹੀਂ, ਮੈਨੂੰ ਆਹੀ ਆ ਜਿਹੜਾ ਨਾ ਪੰਥ ਦਾ ਪੰਥ ਦਾ ਜਿਹੜਾ ਆਹ ਵਿਧਾਨ ਆ, ਮੈਨੂੰ ਇਹ ਸਮਝ ਨਹੀਂ ਆਉਂਦੀ।
ਮਾਫੀ ਉਹਨੇ ਮਾਫੀ ਕਿਉਂ ਮੰਗੀ?
ਹੁਣ ਮੈਂ ਕਹਿੰਦਾ ਕੋਈ ਪਤਨੀ, ਕਿਸੇ ਬੰਦੇ ਦੀ ਪਤਨੀ ਕਿਸੇ ਹੋਰ ਬੰਦੇ ਨਾਲ, ਬਾਹਰ ਬੰਦੇ ਨਾਲ ਸੌਂ ਕੇ ਆਪਣੇ ਘਰ ਵਾਲੇ ਨੂੰ ਕਹੇ ਵੀ ਗੱਲ ਸੁਣ, ਖਬਰਦਾਰ ਜੇ ਬੋਲਿਆ, ਮੈਂ ਅਕਾਲ ਤਖਤ ਤੋਂ ਮਾਫੀ ਮੰਗ ਲਈ ਹੈ।
ਹਾਂ ਹਾਂ ਹੂੰ
ਮੈਂ ਜਾਣੀ ਵੀ ਬੇਵਫਾਈ ਤਾਂ ਘਰ ਵਾਲੇ ਨਾਲ ਕੀਤੀ ਆ ਉਹਨੇ। ਹੁਣ ਇੱਦਾਂ ਹਾਂ
ਨਹੀਂ, ਅਸਲ ਗੱਲ ਪਤਾ ਇਹਦੇ ਵਿੱਚ ਹੋਰ ਵੀ ਆ ਨਾ,
ਹੂੰ
ਉਹ ਹੁਣ ਅਕਾਲ ਤਖਤ ਤੋਂ ਮਾਫੀ ਤੇ ਇਸ ਵਾਸਤੇ ਮੰਗਣੀ ਪੈ ਗਈ ਕਿਉਂਕਿ ਹੁਣ ਉਹ ਗੱਲ ਰਿਕਾਰਡ ਹੋ ਗਈ ਆ।
ਹਾਂ ਬਸ
ਜੇ ਉਹ ਰਿਕਾਰਡਿੰਗ ਨਾ ਹੁੰਦੀ ਫੇਰ ਕਿੱਥੇ ਅਸੀਂ ਪੈਰਾਂ ਤੇ ਪਾਣੀ ਪੈਣ ਦੇਣਾ ਸੀ ਕਿਤੇ।
ਫੇਰ ਕਿਤੇ ਮੰਨਦੇ
ਫੇਕ ਤੇ ਹੁਣ ਸ਼ਬਦਾਵਲੀ ਤੁਸੀਂ ਉਦੋਂ ਚਲੋ ਗੱਲਾਂ ਰਿਕਾਰਡ ਨਹੀਂ ਹੋਈਆਂ, ਜਦੋਂ ਜਥੇਦਾਰ ਭਾਈ ਰਣਜੀਤ Singh ਕਹਿੰਦੇ ਹੁੰਦੇ ਸੀਗੇ ਵੀ ਜਿਹਨੇ ਜਿਹਨੂੰ ਗਾਲ ਨਹੀਂ ਕੱਢਣੀ ਹੁੰਦੀ ਉਹ ਸਿੱਖ ਕਾਹਦਾ ਹੋਇਆ।
ਜਾਣੀ ਨਾ ਅਸੀਂ ਅਸੀਂ ਇਹਨਾਂ ਨੂੰ ਨਾ ਜਦੋਂ ਰਣਜੀਤ Singh ਦਾ ਤੁਸੀਂ ਨਾਂ ਲੈ ਤਾਂ ਪੂਰਨ ਜਿਹੜੇ ਉੱਥੇ ਦੇ ਜਥੇਦਾਰ ਆ ਕਰ, ਮੈਂ ਪਹਿਲੀ ਵਾਰ ਨਾ ਛਿਆਸੀ ਵਿੱਚ ਪਹਿਲੀ ਵਾਰ ਗਿਆ ਦਰਬਾਰ ਸਾਹਿਬ।
ਹਾਂਜੀ
ਉਦੋਂ ਉਪਿੰਦਰ ਕੌਰ ਜਿਹੜੀ ਫੈਡਰੇਸ਼ਨ ਦੀ ਇਸਤਰੀ ਵਿੰਗ ਦੀ ਪ੍ਰਧਾਨ ਸੀ ਇੱਦਾਂ,
ਠੀਕ ਹੈ,
ਇਹ ਬੰਦੇ ਇਹਨਾਂ ਦੇ ਫੈਡਰੇਸ਼ਨ ਵਾਲੇ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਨਾ ਇੱਕ ਉੱਥੇ ਪ੍ਰੋਫੈਸਰ ਦਰਸ਼ਨ Singh ਜਥੇਦਾਰ ਹੁੰਦਾ ਸੀ ਉਦੋਂ, ਤੇ ਇਹਦੇ ਨਾਲ ਸੀਗੇ ਸ਼ਿਵਿੰਦਰ Singh ਹੁਣੀ,
ਹਾਂਜੀ ਜੀ
ਉਹ ਟਕਸਾਲ ਵਾਲੇ ਟਕਸਾਲ ਵਾਲੇ ਇਹਨਾਂ ਨੂੰ ਜਾਚਕ ਉਹਨਾਂ ਨੂੰ ਬਾਅਦ ਚ ਲੈ ਕੇ ਗਿਆ ਉੱਥੇ ਇਹ,
ਬਿਲਕੁਲ
ਪਹਿਲਾਂ ਉਹ ਸੀ ਉੱਥੇ ਖਾਲਸਾ ਕਾਲਜ ਸੀਗਾ ਸਮਾਗਮ
ਠੀਕ।
ਇੱਕ, ਤਾਂ ਮੈਂ ਉਹ ਦੇਖਿਆ
ਹੂੰ ਹੂੰ
ਕਿ ਅਸੀਂ ਉੱਥੇ ਸਾਡੇ ਏਰੀਏ 'ਚ ਵੈਸੇ ਸਿੱਖੀ ਦਾ ਨਾਂ ਨਿਸ਼ਾਨ ਨਹੀਂ, ਘਰ 'ਚ ਵੀ ਕੋਈ ਇੱਦਾਂ ਦੀ ਗੱਲ ਨਹੀਂ ਸੀ।
ਸਾਡੇ ਨੇੜੇ ਇੱਕ ਵਾਰੀ ਭਿੰਡਰਾਂ ਵਾਲੇ ਨੇ ਆਉਣਾ ਸੀ ਬਾਬਾ ਲੱਖੋਂ ਉੱਥੇ ਭਾਟੇ ਗਣੇਸ਼ ਭਰਿਆ, ਤੇ ਉਹ ਅਸੀਂ ਗਏ ਤੇ ਉਹ ਲੇਟ ਹੋ ਗਿਆ, ਆਇਆ ਹੀ ਨਹੀਂ ਉਹ।
ਹੂੰ ਹੂੰ
ਹੋਰ ਕੋਈ ਸਾਡੇ ਇਦਾਂ ਦਾ ਵੱਡੀ ਕੋਈ ਜਗ੍ਹਾ ਨਹੀਂ ਇਦਾਂ। ਮਾਲਪੁਰ ਬੁੰਗੇ ਵਾਲਾ ਬਾਬਾ ਆ, ਉਹ ਵੈਸੇ ਬਦਨਾਮ ਸੀ,
ਹੂੰ
ਠੀਕ ਆ, ਤੇ ਉੱਦਾਂ ਬਾਕੀ ਹੈਗੇ ਆ ਡੇਰੇ ਕੋ ਮੰਨਣ ਹਾਨਾ ਦੂਜੇ ਬਾਬਿਆਂ ਦੇ, ਇਦਾਂ ਇਦਾਂ ਦਾ ਕੋਈ ਗੱਲ ਨਹੀਂ। ਤੇ ਉਹ ਮਾਹੌਲ ਮੈਂ ਪਹਿਲੀ ਵਾਰ ਦੇਖਿਆ ਨੇੜਿਓਂ, ਬੀਏ ਸੈਕੰਡ ਈਅਰ ਚ ਪੜ੍ਹਦਾ ਸੀ ਮੈਂ,
ਹੂੰ ਹੂੰ ਹੂੰ
ਵੀ ਅਠਾਰਾਂ ਸਾਲ ਦੀ ਉਮਰ। ਹੁਣ ਉਹ ਜਦੋਂ ਨਾ ਫੈਡਰੇਸ਼ਨ ਇਹਨਾਂ ਨੂੰ ਉੱਥੇ ਗੱਲਾਂ ਕਰਦਿਆਂ ਨੂੰ ਦੇਖਿਆ, ਮੈਨੂੰ ਇਦਾਂ ਲੱਗੇ ਜਿੱਦਾਂ ਫਿਲਮ 'ਚ ਗੁੰਡਿਆਂ ਦਾ ਗਰੋਹ ਨਹੀਂ ਹੁੰਦਾ,
ਹੂੰ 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 ਹੂੰ
ਸਿਰਫ ਭਾਸ਼ਾ ਇੱਕ ਇੱਦਾਂ ਦੀ ਸੀ ਵੀ ਵੀਰ ਜੀ ਇੱਦਾਂ ਫਤਿਹ ਬੁਲਾ ਕੇ ਇੱਦਾਂ, ਬਾਕੀ ਜਿਹੜੀਆਂ ਗੱਲਾਂ ਗੱਲਾਂ ਉਹ ਇੱਦਾਂ ਦੀਆਂ ਵੀ ਚੱਕ ਲਓ ਕਰ ਦਿਓ ਐ, ਤੂੰ ਕੀ ਕਰਦਾ, ਉਹਨੂੰ ਕਹਿ ਦੇਖ ਲਾਂਗੇ ਇਹਨੂੰ। ਇੱਕ ਅੰਮ੍ਰਿਤਸਰੀਏ ਬੋਲਦੇ ਇੱਦਾਂ ਕਿੱਦਾਂ ਕਰਦੇ ਆ ਉਹ ਜਾਣੀ ਨਾ।
ਤੁਸੀਂ ਜਦੋਂ ਕਈ ਵਾਰੀ ਉਦਾਹਰਨ ਦਿੱਤੀ ਹੈ ਤੁਸੀਂ ਉਹ ਦੂਜੀ ਜਿਹੜੀ ਹੈਗੀ ਹੈ ਬਲਜੀਤ ਕੌਰ ਦੀ,
ਹੂੰ
ਜਦੋਂ ਉਹਨੂੰ ਟੌਰਚਰ ਕੀਤਾ ਵਾ,
ਆਹ
ਜਦੋਂ ਹੁਣ ਉਹ ਟੌਰਚਰ ਤਾਂ ਉਹਨਾਂ ਨੇ ਆਪਣੇ ਬੰਦਿਆਂ ਦੇ ਵਿੱਚ ਕੀਤਾ ਨਾ, ਆਪਣੇ ਜਥੇ ਦੇ ਵਿੱਚ ਜਾਂ ਆਪਣੇ ਗਰੋਹ ਦੇ ਵਿੱਚ ਜਿਹੜਾ ਹੈਗਾ ਜੋ ਵੀ ਸੀਗਾ।
ਹੂੰ ਯਾ
ਹੁਣ ਉਸ ਵੇਲੇ ਉਹ ਕਿੰਨੇ ਕੁ ਸਤਿਕਾਰ ਦੇ ਨਾਲ ਬੋਲਦੇ ਹੋਣਗੇ, ਉਹ ਕਦੀ ਅੰਦਾਜ਼ਾ ਲਾ ਸਕਦੇ ਆਪਾਂ?
ਮਤਲਬ ਉਹ ਮੈਂ ਕਹਿੰਦਾ ਖਿਆਲ ਵੀ ਤੁਸੀਂ ਕਿਸੇ ਤੇ ਗੁੱਸਾ ਆ ਗਿਆ ਤੁਹਾਨੂੰ, ਤੁਸੀਂ ਇੱਦਾਂ ਖਿਆਲ ਇਹ ਕਹਿਣਾ ਕਿਸੇ ਨੂੰ ਵੀ ਇੱਦਾਂ ਸਰੀਆ ਲਿਆ ਗਰਮ ਕਰਕੇ ਤੇ ਕਿੱਥੇ, ਮਤਲਬ ਕਿੱਦਾਂ ਕੱਪੜੇ ਖੋਲ੍ਹਣ ਨੂੰ ਕਿੱਦਾਂ ਕਹਿਣਾ ਕਿਸੇ ਨੂੰ ਉੱਥੇ ਵੀ ਕਿੱਥੇ ਲਾਉਣਾ ਸਰੀਆ, ਸ਼ਬਦ ਵਰਤਣਾ ਤੁਸੀਂ ਯਾਰ।
ਜਾਂ ਨਹੀਂ ਨਹੀਂ।